ਉਹ ਛੱਤ ਵਾਲਿਓ, ਆਵਾਜ਼ ਆਉਂਦੀ ਹੈ? ਸੈੱਟ ਆ ਕੰਮ? ਸਭ ਤੋਂ ਵਧੀਆ ਜਗ੍ਹਾ ਹੈ, ਨਾ ਧੱਬਾ ਨਾ ਧੱਕਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲੈ ਵੀ ਹਿੱਲਿਓ ਨਾ ਮੇਰਾ ਵੀਰ ਬਣ ਕੇ, ਮੈਂ ਆਈ ਜਾਣਾ ਤੁਹਾਡੇ ਕੋਲ। ਮੂਵੀ ਵਾਲਿਆ ਸਾਈਡ ਹੋ ਜਾ ਆਪਣਾ ਯਾਰ, ਰਾਹ ਨਾ ਰੋਕੋ। ਆ ਡੱਬਾ ਜਿਹਾ ਇੱਥੇ ਨਾ ਲਾਇਆ ਕਰੋ, ਅਗਲੀ ਵਾਰੀ ਪਿੱਛੇ ਰੱਖਿਆ ਕਰੋ। ਚੱਕਦੇ ਨੂੰ ਮਾੜਾ ਜਿਹਾ, ਚੱਕਦੇ ਚੱਕਦੇ ਨੂੰ ਇਹਦੀ ਲੋੜ ਨਹੀਂ, ਐਵੇਂ ਜ਼ਿਆਦਾ ਸਮਾਨ ਰੱਖਿਆ ਇਹਨੇ। ਲਾ ਵੀ ਸਾਹਿਬ, ਚਿੱਟਾ ਚਾਦਰਾ ਜਿਪਸੀ ਕਾਲੀ, ਸ਼ੌਕ ਸੋਹਣੀਏ ਯਾਰਾਂ ਦਾ, ਫੋਰਡ ਵਲੈਤੀ। ਕਿਉਂ ਰਟਿਆ? ਇਹ ਪਿੰਡਾਂ 'ਚ ਲੂਪ ਵਾਲਾ ਨਹੀਂ ਚੱਲਦਾ, ਇੱਥੇ ਢੋਲ ਚੱਲਦਾ ਹੈ। ਫੋਰਡ ਵਲੈਤੀ ਕਿੱਲੇ ਚਾਲੀ, ਟੋਰਾ ਫੁੱਲ ਸਰਦਾਰਾਂ ਦਾ। ਚਿੱਟਾ ਚਾਦਰਾ ਜਿਪਸੀ ਕਾਲੀ, ਸ਼ੌਕ ਸੋਹਣੀਏ ਯਾਰਾਂ ਦਾ। ਚਿੱਟਾ ਚਾਦਰਾ
ਜਿਪਸੀ ਕਾਲੀ, ਸ਼ੌਕ ਸੋਹਣੀਏ ਯਾਰਾਂ ਦਾ। ਚਿੱਟਾ ਚਾਦਰਾ, ਚਾਦਰਾ, ਚਿੱਟਾ ਚਾਦਰਾ, ਜਿਪਸੀ ਕਾਲੀ, ਸ਼ੌਕ ਸੋਹਣੀਏ ਯਾਰਾਂ।